ਜੇਲ੍ਹਾਂ ਦਾ ਪ੍ਰਸ਼ਾਸਨ ਆਏ ਦਿਨ ਸਵਾਲਾਂ ਦੇ ਘੇਰੇ ਦੇ ਵਿੱਚ ਬੱਝਿਆ ਰਹਿੰਦਾ, ਉਹਨਾਂ ਤੇ ਨਿਸ਼ਾਨੇ ਸਾਧੇ ਜਾਂਦੇ ਨੇ, ਪਰ ਇੱਕ ਇਹੋ ਜਿਹਾ ਮਾਮਲਾ ਸਾਹਮਣੇ ਆਇਆ, ਇੱਕ ਇਹੋ ਜਿਹਾ ਮਾਮਲਾ ਜੇਲ੍ਹ ਪ੍ਰਸ਼ਾਸਨ ਦੇ ਨਾਲ ਜੁੜਿਆ ਹੋਇਆ ਜਿੰਨੇ ਸ਼ਾਇਦ ਹੋਸ਼ ਉਡਾ ਦਿੱਤੇ ਨੇ। ਸਾਰੀਆਂ ਹੱਦਾਂ ਜੇਲ੍ਹ ਪ੍ਰਸ਼ਾਸਨ ਨੇ ਪਾਰ ਕਰ ਦਿੱਤੀਆਂ ਨੇ। ਕਾਰਵਾਈ ਹੋਣੀ ਵੀ ਜ਼ਰੂਰੀ ਹੈ, ਪਰ ਇਹ ਮਾਮਲਾ ਕੀ ਹੈ ਇਹ ਜਾਣਨਾ ਬਹੁਤ ਜ਼ਰੂਰੀ ਹੈ, ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦਰਅਸਲ ਇੱਕ ਮਾਮਲਾ ਸਾਹਮਣੇ ਆਇਆ ਹੈ ਕੇਂਦਰੀ ਜੇਲ੍ਹ ਦੇ ਵਿੱਚੋਂ, ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਤਰਤਾਲੀ ਹਜ਼ਾਰ ਕਾਲਾਂ ਤਿੰਨ ਤਸਕਰਾਂ ਨੇ ਕਰ ਦਿੱਤੀਆਂ। ਤਰਤਾਲੀ ਹਜ਼ਾਰ ਕਾਲਾਂ ਤਿੰਨ ਤਸਕਰਾਂ ਨੇ ਕਰ ਦਿੱਤੀਆਂ ਔਰ ਇਹ ਤਰਤਾਲੀ ਹਜ਼ਾਰ ਕਾਲਾਂ ਦੇ ਵਿੱਚੋਂ ਅਠੱਤੀ ਹਜ਼ਾਰ ਅੱਠ ਸੌ ਪੈਂਤੀ ਕਾਲਾਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਤਿੰਨ ਕੈਦੀਆਂ ਨੇ ਅਠੱਤੀ ਹਜ਼ਾਰ ਅੱਠ ਸੌ ਪੈਂਤੀ ਕਾਲਾਂ ਕਰ ਦਿੱਤੀਆਂ। ਔਰ ਇਹੋ ਜਿਹੀ ਕੀ ਲੋੜ ਪੈ ਗਈ ਕਿ ਜੇਲ੍ਹਾਂ ਦੇ ਅੰਦਰੋਂ ਇੰਨੀਆਂ ਕਾਲਾਂ ਕਰਨੀਆਂ ਪੈ ਗਈਆਂ? ਦੂਜੀ ਗੱਲ, ਜੇਲ੍ਹਾਂ ਦੇ ਅੰਦਰ ਕੈਦੀਆਂ ਦੇ ਕੋਲ ਫੋਨ ਕਿੱਥੋਂ ਆ ਗਏ? ਫੋਨ ਆਏ ਤਾਂ ਸਿਗਨਲ ਕਿੱਥੋਂ ਆ ਗਏ? ਜਦੋਂ ਕਿਹਾ ਜਾਂਦਾ ਹੈ ਕਿ ਕੇਂਦਰੀ ਜੇਲ੍ਹ ਹੋਵੇ, ਕੋਈ ਜੇਲ੍ਹ ਹੋਵੇ, ਉਹਨਾਂ ਦੇ ਵਿੱਚ ਜੈਮਰਸ ਲੱਗੇ ਹੁੰਦੇ ਨੇ। ਜੇ ਬਾਈ ਚਾਂਸ ਕਿਤੇ ਭੁੱਲੇ ਭਟਕੇ ਇਹਨਾਂ ਦੇ ਕੋਲ ਫੋਨ ਆ ਜਾਵੇ, ਕੋਈ ਫੋਨ ਫੜਾ ਜਾਵੇ, ਕੋਈ ਫੋਨ ਦੇ ਜਾਵੇ, ਤਾਂ ਵੀ ਕਿਤੇ ਫੋਨ ਲਗਾਇਆ ਨਹੀਂ ਜਾ ਸਕਦਾ। ਤੇ ਫਿਰ ਇਹ ਸਹੂਲਤ ਕੈਦੀਆਂ ਦੇ ਕੋਲ ਆ ਕਿੱਥੋਂ ਗਈ ਕਿ ਇਹਨਾਂ ਕੈਦੀਆਂ ਨੇ ਤਰਤਾਲੀ ਹਜ਼ਾਰ ਫੋਨ ਕਾਲਸ ਕਰ ਦਿੱਤੀਆਂ ਇੱਕ ਮਹੀਨੇ ਦੇ ਵਿੱਚ? ਅਠੱਤੀ ਹਜ਼ਾਰ ਅੱਠ ਸੌ ਪੈਂਤੀ ਫੋਨ ਕਾਲਸ ਦੋ ਕੈਦੀਆਂ ਨੇ ਕਰ ਦਿੱਤੀਆਂ। ਹੈਰਾਨੀਜਨਕ ਖੁਲਾਸਾ ਆ। ਦੱਸਿਆ ਜਾ ਰਿਹਾ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਤਿੰਨ ਤਸਕਰ ਨੇ, ਜਿਨ੍ਹਾਂ ਦਾ ਨਾਮ ਜਿਹੜਾ ਆ ਰਾਜਕੁਮਾਰ, ਸੋਨੂ ਟਿੱਡੀ ਤੇ ਅਮਰੀਕ ਸਿੰਘ ਦੱਸਿਆ ਜਾ ਰਿਹਾ। ਇਹਨਾਂ ਦੇ ਵਿੱਚੋਂ ਰਾਜਕੁਮਾਰ ਤੇ ਸੋਨੂ ਟਿੱਡੀ ਜਿਹੜੇ ਨੇ ਉਹ ਬੜੇ ਚੋਟੀ ਦੇ ਤਸਕਰ ਨੇ। ਸਿਰਫ ਇਹਨਾਂ ਨੇ ਫੋਨ ਕਾਲਸ ਨਹੀਂ ਕੀਤੀਆਂ, ਬਲਕਿ ਆਪੋ ਆਪਣੀਆਂ ਪਤਨੀਆਂ ਦੇ ਬੈਂਕ ਖਾਤਿਆਂ ਦੇ ਵਿੱਚ ਪੈਸੇ ਟਰਾਂਸਫਰ ਵੀ ਕੀਤੇ ਨੇ। ਯਾਨੀ ਕਿ ਬਾਹਰ ਜਿਹੜਾ ਵਪਾਰ ਚੱਲਦਾ ਪਿਆ ਆ, ਨਸ਼ੇ ਦਾ ਧੰਦਾ ਚੱਲਦਾ ਪਿਆ, ਗੈਰ ਕਾਨੂੰਨੀ ਧੰਦਾ ਹੋ ਰਿਹਾ ਆ, ਉਸ ਦੇ ਵਿੱਚੋਂ ਹੋਈ ਕਮਾਈ ਜਿਹੜੀ ਹੈ ਉਹ ਆਪਣੀਆਂ ਘਰਵਾਲੀਆਂ ਦੇ ਬੈਂਕ ਖਾਤਿਆਂ ਦੇ ਵਿੱਚ ਵੀ ਭੇਜੀ ਗਈ ਹੈ। ਔਰ ਕਮਾਈ ਕਿੰਨੀ ਹੈ, ਸੁਣ ਕੇ ਹੈਰਾਨ ਰਹਿ ਜਾਓਗੇ। ਇਹ ਕਮਾਈ ਹੋਈ ਹੈ, ਜਿਹੜੀ ਰਕਮ ਭੇਜੀ ਗਈ ਹੈ ਉਹ ਇੱਕ ਦਸ਼ਮਲਵ ਪੈਂਤੀ ਕਰੋੜ ਦੀ ਰਕਮ ਹੈ, ਡਰੱਗ ਮਨੀ, ਜਿਹੜੀਆਂ ਆਪਣੀਆਂ ਪਤਨੀਆਂ ਦੇ ਬੈਂਕ ਖਾਤਿਆਂ ਦੇ ਵਿੱਚ ਜੇਲ੍ਹ 'ਚ ਬੈਠੇ ਬੈਠੇ ਟਰਾਂਸਫਰ ਕੀਤੀ ਗਈ ਹੈ। ਇਹ ਹੈਰਾਨੀਜਨਕ ਖੁਲਾਸਾ ਆ। ਹੁਣ ਤੱਕ ਜੋ ਖਬਰ ਸਾਹਮਣੇ ਆਈ ਹੈ ਉਸ ਮੁਤਾਬਕ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੀ ਅਠੱਤੀ ਹਜ਼ਾਰ ਅੱਠ ਸੌ ਪੈਂਤੀ ਕਾਲਾਂ ਕੀਤੀਆਂ ਗਈਆਂ ਨੇ ਉਹ ਇੱਕ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਸਨ ਵੀਹ ਸੌ ਉੱਨੀ ਦੇ ਵਿੱਚ ਕੀਤੀਆਂ ਗਈਆਂ ਨੇ, ਔਰ ਬਾਕੀ ਦੀਆਂ ਜਿਹੜੀਆਂ ਸਾਢੇ ਚਾਰ ਹਜ਼ਾਰ ਦੇ ਕਰੀਬ ਕਾਲਸ ਨੇ ਉਹ ਉਸ ਤੋਂ ਬਾਅਦਲੇ ਦੋ ਸਾਲਾਂ ਦੇ ਵਿੱਚ ਕੀਤੀਆਂ ਗਈਆਂ ਨੇ। ਹੈਰਾਨ ਕਰ ਦੇਣ ਵਾਲੇ ਖੁਲਾਸੇ ਨੇ, ਕਿਉਂਕਿ ਇਹਨਾਂ ਖੁਲਾਸਿਆਂ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦਾ ਚਿਹਰਾ ਬੇਨਕਾਬ ਹੁੰਦਾ ਪਿਆ। ਇੱਕ ਪਾਸੇ ਸਾਫ਼ ਤੌਰ ਦੇ ਉੱਤੇ ਇਹ ਹਦਾਇਤਾਂ ਨੇ ਕਿ ਜੇਲ੍ਹਾਂ ਦੇ ਅੰਦਰ ਕੜੀ ਸੁਰੱਖਿਆ ਹੋਣੀ ਚਾਹੀਦੀ ਹੈ। ਕੈਦੀਆਂ ਦੇ ਕੋਲ ਫੋਨ ਕਿਸ ਤਰ੍ਹਾਂ ਆਏ, ਪਹਿਲਾਂ ਤਾਂ ਇਹ ਸਵਾਲ ਬਣਦਾ ਹੈ। ਦੂਜਾ ਸਵਾਲ ਬਣਦਾ, ਜੇ ਫੋਨ ਆ ਗਏ ਤੇ ਉਹਨਾਂ ਨੇ ਫੋਨ ਕਾਲਸ ਕੀਤੀਆਂ ਕਿੱਦਾਂ? ਜੇ ਅਠੱਤੀ ਹਜ਼ਾਰ ਅੱਠ ਸੌ ਪੈਂਤੀ ਕਾਲਸ ਦਾ ਵੀ ਵਿਸ਼ਲੇਸ਼ਣ ਕੀਤਾ ਜਾਵੇ ਇੱਕ ਮਹੀਨੇ ਦੇ ਵਿੱਚ ਕੀਤੀਆਂ, ਤਾਂ ਇੱਕ ਦਿਨ ਦੇ ਵਿੱਚ ਹਜ਼ਾਰ ਤੋਂ ਉੱਪਰ ਕਾਲਸ ਨੇ ਜਿਹੜੀਆਂ ਕੀਤੀਆਂ ਗਈਆਂ ਹੋਣਗੀਆਂ, ਔਰ ਪਰ ਪ੍ਰਤੀ ਦਿਨ ਹਜ਼ਾਰ ਤੋਂ ਉੱਪਰ ਕਾਲਸ ਕੀਤੀਆਂ ਜਾ ਰਹੀਆਂ ਨੇ। ਕਿਉਂ ਕੀਤੀਆਂ ਜਾ ਰਹੀਆਂ ਨੇ, ਇਸ ਉੱਤੇ ਵੀ ਜਾਂਚ ਜਿਹੜੀ ਹੈ ਹੋਣੀ ਬਣਦੀ ਹੈ। ਇੱਕ ਪਾਸੇ ਤਾਂ ਇਹ ਤਸਕਰ ਨੇ, ਡਰੱਗ ਮਨੀ ਜਿਹੜਾ ਡਰੱਗ ਮਨੀ ਦੇ ਟਰਾਂਸਫਰ ਦਾ ਇਹਨਾਂ ਦੇ ਉੱਤੇ ਇਲਜ਼ਾਮ ਹੈ, ਆਪਣੀਆਂ ਪਤਨੀਆਂ ਦੇ ਬੈਂਕ ਖਾਤਿਆਂ ਦੇ ਵਿੱਚ ਇਹਨਾਂ ਨੇ ਕਰੋੜਾਂ ਦੇ ਹਿਸਾਬ ਦੇ ਨਾਲ, ਜਿਹੜੀ ਕਿ ਇੱਕ ਦਸ਼ਮਲਵ ਪੈਂਤੀ ਕਰੋੜ ਰੁਪਏ ਦੀ ਰਕਮ ਦੱਸੀ ਜਾ ਰਹੀ ਹੈ, ਉਹ ਡਰੱਗ ਮਨੀ ਆਪਣੀ ਪਤਨੀਆਂ ਦੇ ਬੈਂਕ ਖਾਤਿਆਂ ਦੇ ਵਿੱਚ ਟਰਾਂਸਫਰ ਕੀਤੀ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ ਜਦੋਂ ਖੁਲਾਸੇ ਸਾਹਮਣੇ ਆਉਣ ਲੱਗੇ ਨੇ ਤਾਂ ਹਾਈ ਕੋਰਟ ਨੇ ਇੱਕ ਪਾਸੇ ਤਾਂ ਪੁਲਿਸ ਪ੍ਰਸ਼ਾਸਨ ਨੂੰ, ਜੇਲ੍ਹ ਪ੍ਰਸ਼ਾਸਨ ਨੂੰ ਝਾੜ ਕੀਤੀ ਹੈ, ਉਹਨਾਂ ਦੀ ਝਾੜ ਲਾਈ ਹੈ, ਦੂਜੇ ਪਾਸੇ ਉੱਚ ਕੋਟੀ ਦੀਆਂ ਜਿਹੜੀਆਂ ਟੀਮਾਂ ਬਣੀਆਂ ਹੋਈਆਂ ਨੇ ਪੁਲਿਸ ਦੀਆਂ, ਉਹਨਾਂ ਨੂੰ ਵੀ ਝਾੜ ਲਾਈ ਹੈ। ਸਾਫ਼ ਤੌਰ ਦੇ ਉੱਤੇ ਜਿਹੜਾ S S O C cell ਹੈਗਾ ਪੁਲਿਸ ਦਾ, ਉਸ ਨੂੰ ਵੀ ਝਾੜ ਲਗਾਈ ਹੈ ਕਿ ਉਹਨਾਂ ਨੇ ਹੀ ਇਹਨਾਂ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਨੇ ਇਹਨਾਂ ਤਸਕਰਾਂ ਦੀ ਭੋਰਾ ਵੀ ਦੇਖਰੇਖ ਨਹੀਂ ਕੀਤੀ, ਯਾਨੀ ਕਿ ਜੇਲ੍ਹ ਦੇ ਵਿੱਚ ਪ੍ਰਸ਼ਾਸਨ ਦਾ ਭੋਰਾ ਵੀ ਕੰਟਰੋਲ ਨਹੀਂ ਹੈ ਕਿ ਜਿਹੜੀਆਂ ਤਰਤਾਲੀ ਹਜ਼ਾਰ ਕਾਲਸ ਕਰ ਦਿੱਤੀਆਂ ਗਈਆਂ ਔਰ ਉਹਦੇ ਵਿੱਚੋਂ ਵੀ ਅਠੱਤੀ ਹਜ਼ਾਰ ਅੱਠ ਸੌ ਪੈਂਤੀ ਕਾਲਸ ਸਿਰਫ ਇੱਕ ਮਹੀਨੇ ਦੇ ਵਿੱਚ ਕੀਤੀਆਂ ਗਈਆਂ ਇਹਨਾਂ ਤਿੰਨ ਤਸਕਰਾਂ ਦੇ ਵੱਲੋਂ। ਖੈਰ, ਇਹਨਾਂ ਦੇ ਵਿੱਚ ਕਈ ਸਾਬਕਾ ਸੁਪਰਡੈਂਟ ਤੇ ਕਈ ਮੌਜੂਦਾ ਸੁਪਰਡੈਂਟ ਹੁਣ ਜਾਂਚ ਦੇ ਘੇਰੇ 'ਚ ਆਉਂਦੇ ਪਏ ਨੇ, ਫਸਦੇ ਨਜ਼ਰ ਆ ਰਹੇ ਨੇ। ਜ਼ਾਹਿਰ ਤੌਰ ਦੇ ਉੱਤੇ ਫਸਣਾ ਜ਼ਰੂਰੀ ਹੈ। ਸੁਪਰਡੈਂਟ ਕੀ ਕਰ ਰਿਹਾ ਸੀ ਜਿਸ ਵੇਲੇ ਕਾਲਾਂ ਕੀਤੀਆਂ ਜਾ ਰਹੀਆਂ ਸੀ? ਜਦੋਂ ਇਹ ਕਾਲਸ ਇਹਨਾਂ ਤਸਕਰਾਂ ਦੇ ਵੱਲੋਂ, ਕੈਦੀਆਂ ਵੱਲੋਂ ਕੀਤੀਆਂ ਜਾ ਰਹੀਆਂ ਸੀ, ਕਿ ਸੁਪਰਡੈਂਟ ਨੂੰ ਪਤਾ ਨਹੀਂ ਲੱਗਿਆ ਕਿ ਸੁਪਰਡੈਂਟ ਸੁੱਤਾ ਹੋਇਆ ਸੀ? ਸਾਬਕਾ ਸੁਪਰਡੈਂਟ ਜਾਂ ਫਿਰ ਮੌਜੂਦਾ ਸੁਪਰਡੈਂਟ, ਹਰ ਕੋਈ ਹੁਣ ਜਾਂਚ ਦੇ ਘੇਰੇ 'ਚ ਆਉਂਦੇ ਨਜ਼ਰ ਆ ਰਹੇ ਨੇ। ਜੇ ਸੁਪਰਡੈਂਟਸ ਦੀ ਗੱਲ ਕਰ ਲਈਏ, ਇਹਦੇ ਵਿੱਚ ਮੌਜੂਦਾ ਸੁਪਰਡੈਂਟ ਸਤਨਾਮ ਸਿੰਘ, ਸਾਬਕਾ ਸੁਪਰਡੈਂਟ ਅਰਵਿੰਦਰ ਸਿੰਘ, ਇੱਕ ਪੁਲਿਸ ਦੇ ਜੇਲ੍ਹ ਸਕੂਲ ਪਟਿਆਲਾ ਦਾ ਇੰਚਾਰਜ ਜਿਹੜਾ ਪਰਮਿੰਦਰ ਸਿੰਘ ਵੀ ਸ਼ਾਮਿਲ ਹੈ, ਔਰ ਨਾਲ ਦੀ ਨਾਲ ਗੁਰਦਾਸਪੁਰ ਦੇ ਵਿੱਚ ਫਿਲਹਾਲ ਤਾਇਨਾਤ ਸੁਪਰਡੈਂਟ ਗੁਰਨਾਮ ਸਿੰਘ ਵੀ ਇਸ ਦੇ ਵਿੱਚ ਸ਼ਾਮਿਲ ਦੱਸਿਆ ਜਾ ਰਿਹਾ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਤਾਇਨਾਤ ਆ, ਪਹਿਲਾਂ ਫਿਰੋਜ਼ਪੁਰ ਦੇ ਵਿੱਚ ਸੀ, ਉਸ ਤੋਂ ਬਾਅਦ ਹੀ ਟ੍ਰਾਂਸਫਰ ਗੁਰਦਾਸਪੁਰ ਹੋ ਗਈ, ਉੱਥੇ ਜਾ ਕੇ ਸੁਪਰਡੈਂਟ ਲੱਗ ਗਿਆ। ਪਹਿਲਾਂ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਸੀ ਗੁਰਨਾਮ ਸਿੰਘ। ਇਹਨਾਂ ਦੇ ਸਮੇਤ ਹੋਰ ਵੀ ਦੱਸੇ ਜਾ ਰਹੇ ਨੇ, ਜਿਵੇਂ ਕਿ ਜਾਣਕਾਰੀ ਸਾਹਮਣੇ ਆਈ ਹੈ ਕਿ ਦੋ ਮੌਜੂਦਾ ਤੇ ਤਿੰਨ ਸਾਬਕਾ ਸੁਪਰਡੈਂਟ ਜਿਹੜੇ ਨੇ ਇਸ ਦੇ ਵਿੱਚ ਘੇਰੇ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ। ਪੁਰਜ਼ੋਰ ਤਰੀਕੇ ਨਾਲ ਹਾਈ ਕੋਰਟ ਨੇ ਇਸ ਮਾਮਲੇ ਦੇ ਉੱਤੇ ਜਾਂਚ ਲਈ ਹੁਕਮ ਦੇ ਦਿੱਤੇ ਨੇ ਔਰ ਨਾਲ ਦੀ ਨਾਲ ਇਹਨਾਂ ਸੁਪਰਡੈਂਟਸ ਦੇ ਖਿਲਾਫ ਕਾਰਵਾਈ ਦੇ ਹੁਕਮ ਵੀ ਹੋਏ ਨੇ। ਜਾਂਚ ਤੋਂ ਬਾਅਦ ਪੁਖਤਾ ਕਾਰਵਾਈ ਆਰੰਭਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਇਸ ਮਾਮਲੇ ਦੇ ਉੱਤੇ ਖਾਸ ਤੌਰ ਦੇ ਉੱਤੇ ਇਸ ਨੂੰ ਉਭਾਰਿਆ ਗਿਆ ਹੈ ਪਰਮਬੰਸ ਬੰਟੀ ਰੋਮਾਣਾ ਵੱਲੋਂ। ਬਣਦਾ ਵੀ ਹੈ ਕਿਉਂਕਿ ਜੇਲ੍ਹਾਂ ਦੇ ਅੰਦਰ ਇਹੋ ਜਿਹੇ ਹਾਲਾਤ ਤਰਤਾਲੀ ਹਜ਼ਾਰ ਫੋਨ ਕਾਲਸ ਮਾਇਨੇ ਰੱਖਦੀਆਂ ਨੇ। ਪਰਮਬੰਸ ਰੋਮਾਣਾ ਨੇ ਇਸ ਉੱਤੇ ਖਾਸ ਤੌਰ ਦੇ ਉੱਤੇ ਟਿੱਪਣੀ ਕੀਤੀ ਹੈ। ਆਖਰ ਕਿਹਨੂੰ ਘੇਰਿਆ ਪਰਮਬੰਸ ਰੋਮਾਣਾ ਨੇ, ਕੀ ਬਿਆਨ ਜਾਰੀ ਕੀਤਾ ਆਪਣੇ ਇਸ ਵੀਡੀਓ ਬਿਆਨ ਦੇ ਵਿੱਚ, ਆਓ ਸੁਣਦੇ ਹਾਂ।
ਅੱਜ ਇੱਕ ਬੜਾ ਸੀਰੀਅਸ, ਬੜਾ ਚਿੰਤਾਜਨਕ ਇਸ਼ੂ ਹੈ ਜਿਹੜਾ ਜਿਹਦੇ ਕਰਕੇ ਮੈਂ ਅੱਜ ਤੁਹਾਡੇ ਨਾਲ ਗੱਲ ਕਰਨ ਲੱਗਿਆ।
ਅੱਜ ਦੇ ਅਖਬਾਰ ਦੇ ਵਿੱਚ ਇੱਕ ਖਬਰ ਆਈ ਹੈ ਕਿ ਫਿਰੋਜ਼ਪੁਰ ਸੈਂਟਰਲ ਜੇਲ੍ਹ ਦੇ ਵਿੱਚੋਂ ਤਰਤਾਲੀ ਹਜ਼ਾਰ ਕਾਲਾਂ ਦੋ ਮੋਬਾਈਲ ਫੋਨਸ ਦੇ ਵਿੱਚ ਦੇ ਥਰੂ ਹੋਈਆਂ। ਇਹ ਹਾਈ ਕੋਰਟ ਨੇ ਕਿਹਾ ਇੱਕ drug racket ਨੂੰ ਪ੍ਰੋਬ ਕਰਦੇ। ਡਰੱਗ ਸਮਗਲਰਸ ਵੱਲੋਂ Ferozepur Jail 'ਚ ਮੋਬਾਈਲ ਵਰਤੇ ਗਏ, ਤਰਤਾਲੀ ਹਜ਼ਾਰ ਕਾਲਾਂ ਦੋ ਮੋਬਾਈਲ ਫੋਨਸ ਤੋਂ ਹੋਈਆਂ। ਹਾਈ ਕੋਰਟ ਨੇ ਅੱਗੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਜਿਹੜੇ ਅਫਸਰ ਜਿਨ੍ਹਾਂ ਨੇ ਉਹ ਕ੍ਰਿਮੀਨਲਸ ਨੂੰ, ਉਹ ਐਂਟੀ ਸੋਸ਼ਲ ਐਲੀਮੈਂਟਸ ਨੂੰ, ਉਹ ਗੈਂਗਸਟਰਾਂ ਨੂੰ, ਉਹਨਾਂ ਡਰੱਗ ਸਮਗਲਰਸ ਨੂੰ ਇਹ ਫੋਨ ਪ੍ਰੋਵਾਈਡ ਕੀਤੇ ਤੇ ਫੋਨ ਚਲਾਉਣ ਦੀ ਉੱਥੇ ਸਹੂਲਤ ਦਿੱਤੀ, ਉਹਨਾਂ ਨੂੰ ਸਰਕਾਰ ਬਚਾ ਰਹੀ ਹੈ। ਸਭ ਤੋਂ ਵੱਡੀ ਚਿੰਤਾ ਦਾ ਇਸ਼ੂ ਇਹ ਹੈ। ਅਸੀਂ ਬੜੇ ਲੰਮੇ ਸਮੇਂ ਤੋਂ ਇਸ਼ੂ ਰੇਜ਼ ਕਰਦੇ ਰਹੇ ਹਾਂ ਕਿ ਪੰਜਾਬ ਦੀਆਂ ਜੇਲ੍ਹਾਂ ਜਿਹੜੀਆਂ, ਉਹ ਪਿਛਲੀ ਕਾਂਗਰਸ ਸਰਕਾਰ ਨੇ ਤੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਕ੍ਰਾਈਮ ਦਾ ਡੈਨ, ਜਿਹਨੂੰ ਆਪਾਂ ਕਹਿ ਦਈਏ ਇੱਕ ਜ਼ੁਲਮ ਦਾ ਅੱਡਾ, ਜਿੱਥੋਂ ਸਾਰੇ gangster, drug smuggler, anti national elements ਆਪਦਾ ਕ੍ਰਿਮੀਨਲ ਐਮਪਾਇਰ, ਆਪਦੀ ਸਿੰਡੀਕੇਟ ਚਲਾਉਂਦੇ ਆ ਜੇਲ੍ਹਾਂ ਦੇ ਵਿੱਚ ਬੈਠੇ, ਸਟੇਟ ਦੀ ਸਰਪ੍ਰਸਤੀ ਹੇਠ ਹਰ ਸਹੂਲਤ ਉਹਨਾਂ ਨੂੰ ਦਿੱਤੀ ਜਾਂਦੀ ਹੈ। ਤੁਸੀਂ ਪਿਛਲੇ ਸਮੇਂ 'ਚ ਦੇਖ ਲਓ, ਕੋਈ ਮੇਜਰ ਕ੍ਰਾਈਮ ਜੇ ਪੰਜਾਬ 'ਚ ਹੋਇਆ, ਉਹ ਜੇਲ੍ਹਾਂ 'ਚੋਂ ਪਲਾਨ ਤੇ ਐਗਜ਼ੀਕਿਊਟ ਹੋਇਆ। ਚਾਹੇ ਸਿੱਧੂ ਮੂਸੇਵਾਲੇ ਦੀ ਕਿਲਿੰਗ ਨੂੰ ਲੈ ਲਓ, ਸਟੇਟ ਦੇ ਇੰਟੈਲੀਜੈਂਸ ਹੈੱਡਕੁਆਟਰ ਤੱਕ ਅਟੈਕ ਹੋਏ, ਤਰਨਤਾਰਨ ਪੁਲਿਸ ਸਟੇਸ਼ਨ ਤੇ ਅਟੈਕ ਹੋਇਆ, ਆਰਪੀਜੀ ਰਾਕੇਟ ਵਰਤੇ ਗਏ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਜਾਂਦੀ ਹੈ। ਤੁਸੀਂ ਇਹ ਦੇਖੋ, ਸਭ ਕੁਝ ਪੰਜਾਬ ਦੀਆਂ ਜੇਲ੍ਹਾਂ 'ਚ ਹੋ ਰਿਹਾ ਇਹ, ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਪੰਜਾਬ ਦੇ ਲੋਕ ਇਹਦੇ ਇਹਦੇ ਤੇ ਸਵਾਲ ਰੇਜ਼ ਕਰ ਰਹੇ ਸੀ, ਸਰਕਾਰ ਜਵਾਬ ਨਹੀਂ ਦਿੰਦੀ ਕੋਈ। ਪਰ ਹੁਣ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਦੋ ਮੋਬਾਈਲ ਫੋਨ ਤਰਤਾਲੀ ਹਜ਼ਾਰ ਕਾਲਾਂ ਤੋਂ ਉੱਪਰ ਹੋ ਗਈਆਂ ਉਹਨਾਂ ਤੋਂ, ਤੇ ਸਰਕਾਰ ਨੇ ਅੱਜ ਤੱਕ ਕੀਤਾ ਕੀ? ਤੁਸੀਂ ਇੱਕ ਕਹਿੰਦੇ ਇਨਵੈਸਟੀਗੇਸ਼ਨ ਟੀਮ ਬਣਾਤੀ, ਸਿੱਟ, ਹਰ ਚੀਜ਼ ਦੀ ਸਿੱਟ ਬਣਾ ਦਿੰਦੇ। ਉਸ ਸਿੱਟ ਨੂੰ ਕਿੰਨਾ ਸਮਾਂ ਹੋ ਗਿਆ? ਮੈਂ ਤੁਹਾਨੂੰ ਹੁਣੇ ਪੜ੍ਹ ਕੇ, ਨੌਂ ਮਹੀਨਿਆਂ ਤੋਂ ਉੱਪਰ ਹੋ ਗਿਆ ਉਸ ਸਿੱਟ ਨੂੰ ਬਣਿਆ, ਤੇ ਉਹਦਾ ਸਿੱਟ ਉਹਦਾ ਉਹਦਾ ਸਿੱਟਾ ਕੀ ਨਿਕਲਿਆ ਉਸ ਸਿੱਟ ਦਾ? ਕੁਝ ਵੀ ਨਹੀਂ। ਤੁਸੀਂ ਕਹਿੰਦੇ ਜਿਹੜੇ ਬੰਦਿਆਂ ਤੋਂ ਮੋਬਾਈਲ ਫੜੇ ਗਏ, ਹਾਈ ਕੋਰਟ ਪੁੱਛਦੀ ਹੈ ਕਿ ਤੁਸੀਂ ਉਹਨਾਂ ਤੇ ਪਰਚਾ ਦਰਜ ਕਰਤਾ, ਉਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ, ਕੀ ਇਹ ਸਵਾਲ ਉਹਨਾਂ ਤੋਂ ਕੀਤਾ ਤੁਸੀਂ ਪੁਲਿਸ ਰਿਮਾਂਡ ਦੌਰਾਨ ਕਿ ਜੇਲ੍ਹ ਦੇ ਵਿੱਚ ਤੁਹਾਨੂੰ ਕਿੰਨਾ ਅਫਸਰਾਂ ਨੇ ਸਹੂਲਤ ਦਿੱਤੀ ਮੋਬਾਈਲ ਫੋਨ ਦੀ, ਕਿੰਨਾ ਅਫਸਰਾਂ ਨੇ ਤੁਹਾਨੂੰ ਮੋਬਾਈਲ ਫੋਨ ਪ੍ਰੋਵਾਈਡ ਕੀਤੇ, ਜਾਂ ਤੁਹਾਨੂੰ ਮੋਬਾਈਲ ਫੋਨ ਵਰਤਣ ਦੀ ਉੱਥੇ ਆਗਿਆ ਕਿੰਨਾ ਦੀ ਸਹੂਲਤ ਨਾਲ ਮਿਲੀ? ਕੋਈ ਜਵਾਬ ਨਹੀਂ ਸੀ ਸਟੇਟ ਕੋਲੇ। ਸੋ ਹਾਈ ਕੋਰਟ ਇਹ ਕਹਿ ਰਹੀ ਹੈ ਕਿ ਦੋ ਜਿਹੜੇ ਨੰਬਰ ਵਰਤੇ ਗਏ, ਜਿਨ੍ਹਾਂ ਚੋਂ ਇੱਕ ਨੰਬਰ ਕਾਂਗਰਸ ਦੇ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਵਰਤਿਆ ਗਿਆ, ਉਹਦੇ ਤੇ ਦੂਸਰਾ ਨੰਬਰ ਹੁਣ ਤੱਕ ਚੱਲਦਾ ਰਿਹਾ ਫਰਵਰੀ ਤੱਕ। ਇੱਕ ਮੋਬਾਈਲ ਫੋਨ ਤੋਂ ਅਠੱਤੀ ਹਜ਼ਾਰ ਅੱਠ ਸੌ ਪੰਜਾਹ ਕਾਲਾਂ ਹੋਈਆਂ, ਦੂਸਰੇ ਮੋਬਾਈਲ ਫੋਨ ਤੋਂ ਪੰਤਾਲੀ ਸੌ ਬਿਆਸੀ ਕਾਲਾਂ ਹੋਈਆਂ। ਇਸੇ ਤਰ੍ਹਾਂ ਹਾਈ ਕੋਰਟ ਨੇ ਅੱਗੇ ਇਹ ਗੱਲ ਵੀ ਕਹੀ ਕਿ ਹੋਰ ਕਈ ਮੋਬਾਈਲ ਫੋਨ ਉਹਨਾਂ ਉਸ ਸਮੇਂ ਦੇ ਵਿੱਚ ਉੱਥੇ ਜੇਲ੍ਹਾਂ ਦੇ ਵਿੱਚ ਐਕਟਿਵ ਰਹੇ ਹੈ ਤੇ ਉਹਨਾਂ ਤੋਂ ਸੈਂਕੜੇ ਕਾਲਾਂ ਕੀਤੀਆਂ ਗਈਆਂ। ਇਹਦਾ ਜ਼ਿੰਮੇਵਾਰ ਕੌਣ ਹੈ? ਕੀ ਤੁਸੀਂ ਫਿਕਸ ਕੀਤੀ ਅਕਾਊਂਟੇਬਿਲਟੀ? ਤੁਸੀਂ ਅਫਸਰਾਂ ਨੂੰ ਕਿਉਂ ਬਚਾ ਰਹੇ ਹੋ ਜਿਹੜੇ ਇਹੋ ਜਿਹੇ ਕੰਮ ਕਰਾ ਰਹੇ ਹੈ? ਤੇ ਅਫਸਰਾਂ ਨੂੰ ਬਚਾ ਕੌਣ ਸਕਦਾ? ਮੌਕੇ ਦੀ ਸਰਕਾਰ। ਹਾਈ ਕੋਰਟ ਨੇ ਬੜੀ ਕਲੀਅਰ ਇੱਕ ਟਿੱਪਣੀ ਕੀਤੀ, ਮੈਂ ਪੜ੍ਹ ਕੇ ਤੁਹਾਨੂੰ ਦੱਸ ਦਿਆਂ। Surprisingly, the S S O C Fazilka, S S O C ਹੋ ਗਿਆ special state special operation group ਜਿਹੜਾ ਇਹਨਾਂ ਨੇ ਬਣਾਇਆ ਹੈ, State Special Operation Cell. Surprisingly, the S S O C Fazilka is conducting the investigation for the past nine months and the investigation is not making any headway. It is apparent, ਇਹ ਬੜਾ ਕਲੀਅਰ ਹੈ, ਬੜਾ ਸਾਫ਼ ਹੈ, that not only jail officials but officials of the S S O C Fazilka have also colluded with the arrested named in the present case. ਇਹ ਬੜਾ ਸਾਫ਼ ਹੈ, ਬੜਾ ਕਲੀਅਰ ਹੈ ਕਿ ਕੇਵਲ ਜੇਲ੍ਹ ਅਫੀਸ਼ੀਅਲਸ ਨਹੀਂ, ਜੇਲ੍ਹਾਂ ਦੇ ਮੁਲਾਜ਼ਮ ਨਹੀਂ, ਜਿਹੜਾ S S O C Fazilka, special state special operation cell, ਉਹਦੇ ਜਿਹੜੇ ਅਫੀਸ਼ੀਅਲ ਅਫਸਰ ਵੀ ਹੈ, ਉਹ ਵੀ ਇਹਨਾਂ ਦੇ ਨਾਲ ਰਲ ਗਏ ਹੈ, ਤਾਂ ਹੀ ਨੌਂ ਮਹੀਨਿਆਂ ਤੋਂ ਇਨਕੁਆਇਰੀ ਦਾ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਇਹਦਾ ਜ਼ਿੰਮੇਵਾਰ ਕੌਣ ਹੈ? ਡਰੱਗ ਸਮਗਲਰਸ ਨੂੰ ਤੁਸੀਂ ਫੈਸਿਲਿਟੇਟ ਕਰ ਰਹੇ ਹੋ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਡਰੱਗ ਖਤਮ ਕਰ ਦਿਆਂਗੇ ਜੀ। ਕੀ ਕਹਿੰਦਾ ਸੀ ਅਰਵਿੰਦ ਕੇਜਰੀਵਾਲ? ਦਸ ਮਿੰਟ ਮੇਂ ਖਤਮ ਕਰ ਦੇਂਗੇ, ਦਸ ਦਿਨ ਮੇਂ ਖਤਮ ਕਰ ਦੇਂਗੇ, ਅਗਰ ਮਨਸ਼ਾ ਹੋ ਸਰਕਾਰ ਕੀ। ਤੁਹਾਡੀ ਤਾਂ ਮਨਸ਼ਾ ਹਾਈ ਕੋਰਟ ਨੇ ਸਾਫ਼ ਕਰਤੀ ਕਿ ਤਰਤਾਲੀ ਤਰਤਾਲੀ ਹਜ਼ਾਰ ਕਾਲਾਂ ਜਿਹੜੇ ਡਰੱਗ ਸਮਗਲਰਸ ਜੇਲ੍ਹਾਂ ਚੋਂ ਕਰ ਰਹੇ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਤੁਸੀਂ ਨਹੀਂ ਕਰ ਰਹੇ। ਤੁਸੀਂ ਜਿਹੜੇ ਅਫਸਰ ਉਹਨਾਂ ਨੂੰ ਸਹੂਲਤ ਦੇ ਰਹੇ ਹੋ, ਉਹਨਾਂ ਅਫਸਰਾਂ ਨੂੰ ਪ੍ਰੋਟੈਕਟ ਕਰ ਰਹੇ ਹੋ। ਇਹਦਾ ਜ਼ਿੰਮੇਵਾਰ ਕੌਣ ਹੈ? ਐਜ਼ ਜੇਲ੍ਹ ਮਿਨਿਸਟਰ, ਇੱਕ ਵੇਖੋ ਜੇਲ੍ਹਾਂ ਦੇ ਵਿੱਚੋਂ ਹੋਇਆ, ਜੇਲ੍ਹ ਮਿਨਿਸਟਰ ਜ਼ਿੰਮੇਵਾਰ। ਸਪੈਸ਼ਲ ਸੈੱਲ ਜਿਹੜਾ ਹੈ ਉਹ ਹੋਮ ਮਿਨਿਸਟਰ ਦੇ ਥੱਲੇ ਆਉਂਦਾ, ਹੋਮ ਮਿਨਿਸਟਰ ਜ਼ਿੰਮੇਵਾਰ। ਦੋਨੋਂ ਮਹਿਕਮੇ ਕਿਹਦੇ ਕੋਲੇ ਹੈ? ਭਗਵੰਤ ਮਾਨ ਕੋਲੇ। ਸਟੇਟ ਦਾ ਮੁੱਖ ਮੰਤਰੀ ਕੌਣ ਹੈ? ਭਗਵੰਤ ਮਾਨ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ ਕਿ ਸਟੇਟ ਦੇ ਵਿੱਚ ਪੱਤਾ ਨਹੀਂ ਹਿੱਲ ਸਕਦਾ ਮੁੱਖ ਮੰਤਰੀ ਦੀ ਮਰਜ਼ੀ ਤੋਂ ਬਿਨਾਂ। ਤੇ ਹੁਣ ਇਹਨਾਂ ਗੱਲਾਂ ਦਾ ਜਵਾਬ ਭਗਵੰਤ ਮਾਨ ਦੇਵੇ। ਇਹ ਇਕੱਲਾ ਹਾਈ ਕੋਰਟ ਨਹੀਂ, ਪੰਜਾਬ ਦਾ ਬੱਚਾ ਬੱਚਾ ਪੁੱਛ ਰਿਹਾ ਕਿ ਤੁਸੀਂ ਇਸ ਲੈਵਲ ਤੇ ਡਰੱਗ ਸਮਗਲਰਸ ਨੂੰ ਤੇ ਕ੍ਰਿਮੀਨਲਸ ਨੂੰ ਪ੍ਰੋਟੈਕਟ ਕਰ ਰਹੇ ਹੋ। ਤੁਸੀਂ ਲੋਕਾਂ ਦੇ ਵਿੱਚ ਜਾਓਗੇ, ਲੋਕ ਤੁਹਾਨੂੰ ਇਹਨਾਂ ਚੀਜ਼ਾਂ ਤੇ ਸਵਾਲ ਕਰਨਗੇ।
Subscribe to One India channel and never miss an update.